ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ। ਇਹਨਾਂ ਨੇ ਸਵਾਲ ਦੇ ਵਿੱਚ ਲਿਖਿਆ ਵੀ ਇੱਕ ਸੌ ਅਠੱਤੀ ਕਰੋੜ ਰੁਪਈਆ ਜਿਹੜਾ ਮੈਕਸ ਹਸਪੀਟਲ ਸੀ, ਉਹਦੇ ਤੋਂ ਹੁਣ ਤੱਕ ਵਸੂਲਿਆ ਗਿਆ ਹੈ। ਕਿਉਂਕਿ ਜਿਹੜੀ ਮੈਕਸ ਹਸਪੀਟਲ ਦੀ ਜ਼ਮੀਨ ਸੀ, ਉਹ ਸਰਕਾਰੀ ਹਸਪੀਟਲ ਸੀ ਜਿਹੜਾ ਮੋਹਾਲੀ, ਉਹਦਾ ਪਾਰਟ ਕੱਟ ਕੇ ਉਹਨਾਂ ਨੂੰ ਦਿੱਤੀ ਗਈ ਸੀ ਔਰ ਉਹਦੇ ਵਿੱਚ ਕੁਝ ਸ਼ਰਤਾਂ ਦੇ ਸਮੇਤ ਉਹ ਦਿੱਤੀ ਗਈ ਸੀ ਤੇ ਕੁਝ ਹਿੱਸਾ ਸੀ ਜਿਹੜਾ ਉਹਨਾਂ ਨੇ ਦੇਣਾ ਸੀ। ਉਹਦੇ ਵਿੱਚ ਇੱਕ ਸੌ ਅਠੱਤੀ ਕਰੋੜ ਰੁਪਏ ਦਾ ਮੰਤਰੀ ਜੀ ਨੇ ਜ਼ਿਕਰ ਕੀਤਾ ਵੀ ਮੈਕਸ ਹਸਪੀਟਲ ਨੇ ਇੱਕ ਸੌ ਅਠੱਤੀ ਕਰੋੜ ਰੁਪਏ ਜਮ੍ਹਾਂ ਕਰਾਇਆ ਹੈ। ਮੈਂ ਮੰਤਰੀ ਜੀ ਨੂੰ ਬੇਨਤੀ ਕੀਤੀ ਸੀ ਆਪਣੇ ਸਵਾਲ 'ਚ ਵੀ ਜੇ ਉਹ ਪੈਸਾ ਜਮ੍ਹਾਂ ਹੋਇਆ ਤਾਂ ਕਿਸ ਹੈੱਡ ਵਿੱਚੋਂ ਹੈ ਤੇ ਕਿੱਥੇ ਖਰਚਿਆ ਗਿਆ ਹੈ। ਲੇਕਿਨ ਸਵਾਲ ਨੂੰ ਛੋਟਾ ਕਰ ਦਿੱਤਾ ਗਿਆ, ਸਿਰਫ ਇਹ ਦੱਸਿਆ ਗਿਆ ਵੀ ਇੱਕ ਸੌ ਅਠੱਤੀ ਕਰੋੜ ਰੁਪਈਆ ਆਇਆ ਹੈ ਤੇ ਹੈਲਥ ਵਾਸਤੇ ਖਰਚ ਦਿੱਤਾ ਗਿਆ ਹੈ। ਤੇ ਇਸ ਕਰਕੇ ਉਹਦੀ ਡਿਟੇਲ ਆ ਜਿਹੜੀ ਉਹ ਨਹੀਂ ਦਿੱਤੀ ਗਈ ਵੀ ਕਿੱਥੇ ਖਰਚਿਆ ਗਿਆ ਔਰ ਉਹ ਕਿੱਥੇ ਖਰਚਿਆ ਜਾਣਾ ਸੀ, ਕਿਉਂਕਿ ਮੋਹਾਲੀ ਦਾ ਹਸਪੀਟਲ ਸੀ, ਉਹ ਪ੍ਰਾਈਵੇਟ ਬੰਦੇ ਨੂੰ ਦਿੱਤਾ ਗਿਆ ਤੇ ਉਹਦੇ ਅਗੇਂਸਟ ਪੈਸਾ ਆਉਣਾ ਸੀ, ਉਹ ਆਇਆ ਤੇ ਆਇਆ ਉਹ ਮੋਹਾਲੀ ਦੇ ਕਿਸੇ ਹਸਪੀਟਲ ਲਈ ਉਹ ਲੱਗਿਆ ਜਾਂ ਮੋਹਾਲੀ ਦੀ ਭਲਾਈ ਲਈ ਲੱਗਿਆ, ਕਿਤੇ ਬਾਕੀ ਕਿਤੇ ਜਗ੍ਹਾ ਲਾ ਦਿੱਤਾ ਗਿਆ। ਮੈਂ ਇਹ ਪੁੱਛਣਾ ਚਾਹੁੰਦਾ ਸੀ ਮੰਤਰੀ ਨੂੰ ਕਿ ਇਹ ਮੈਂ ਮੰਤਰੀ ਨੂੰ ਬੇਨਤੀ ਕਰਦਾ ਵੀ ਇਹ ਮੈਨੂੰ ਦੱਸਣ ਦੀ ਖੇਚਲ ਕਰਨਗੇ।
ਜੀ।